ਅੱਛਾ, ਇਹ ਆਹ ਕੀ ਚੀਜ਼ ਲਾਈ ਹੋਈ ਹੈ ਵਾਰਸ?
ਇਹ ਕੱਦੂ ਨੇ, ਇਹ ਮਹੀਨੇ ਬਾਅਦ ਤਿਆਰ ਹੋਣਗੇ। ਆਹ ਵੱਲ ਹੈ ਜੀ।
ਅੱਛਾ, ਮਹੀਨੇ ਬਾਅਦ ਇਹ ਲਿਫਾਫਾ ਉੱਪਰੋਂ ਲਹਿ ਜੂਗਾ।
ਹਾਂ।
ਠੀਕ ਆ।
ਇਹ ਕੋਰਾ ਪੈਣਾ।
ਉਹ ਮੈਨੂੰ ਲੱਗਦਾ ਕੱਦੂ ਲੱਗਿਆ ਪਿਆ ਯਾਰ।
ਉਹ ਵੱਲ ਲਾ ਕੇ ਦੇਖੀ ਸੀ, ਉਹ ਕੱਦੂ ਲੱਗ ਰਹੇ ਨੇ ਵਧੀਆ। ਤਿੰਨ ਚਾਰ ਕੱਦੂ ਲੱਗੇ ਹੋਏ ਨੇ।
ਇਹ ਚਿਤਲਾ ਜਿਹਾ ਕੱਦੂ ਕਿਉਂ ਹੁੰਦਾ ਇਹ ਫਿਰ?
ਇਹ ਠੰਡ ਦੇ ਕੱਦੂ ਨੇ ਫਿਰ, ਐਂ ਹੁੰਦੇ ਨੇ।
ਅੱਛਾ, ਠੰਡ ਦੇ ਕੱਦੂ ਐਂ ਹੁੰਦੇ ਨੇ ਇਹ। ਠੀਕ ਹੈ ਜੀ।
ਮੈਂ ਛੋਲੇ ਲਾਏ ਹੋਏ ਸੀ, ਛੋਲੇ ਨੇ ਪਹਿਲਾਂ
ਇੱਕ ਇਹ ਸੋਲੂਆ ਤੁਸੀਂ ਯਾਰ ਬਹੁਤ, ਮਤਲਬ ਹਜੇ ਤਾਂ ਲੱਗਣ ਦਾ ਟਾਈਮ ਹੈ ਨਹੀਂ ਸੀ ਇਹਦਾ।
ਪਹਿਲਾਂ ਫਲ ਚੱਕ ਲਏ ਹੁਣ, ਅਗੇਤੇ ਲੱਗ ਹਾਂ।
ਗੇਤੇ ਲੱਗ ਗਏ ਹਨਾ। ਫਿਰ ਇਹ ਹੁਣ ਕਾਮਯਾਬ ਹੋਣਗੇ ਕਿ ਨਾ?
ਨਹੀਂ, ਮੈਨੂੰ ਨਹੀਂ ਲੱਗਦਾ। ਇਹ ਕਿਉਂ ਠੰਡ ਚ ਆ ਜਾਣਗੇ ਨਾ।
ਠੰਡ ਚ ਆ ਜਾਣਗੇ ਨਾ।
ਇਹਨਾਂ ਨੂੰ ਫਲ ਘੱਟ।
ਹਾਂ।
ਉਹ ਦੇਖੋ।
ਆਹ ਨਜ਼ਾਰਾ ਯਾਰ ਖੇਤਾਂ 'ਚ ਰਹਿਣ ਦਾ ਹਨਾ।
ਵੱਟ ਤੇ ਸ਼ੱਕਰਕੰਦੀ ਲਾਈ ਹੋਈ ਹੈ।
ਖੇਤਾਂ 'ਚ ਰਹਿਣ ਦਾ ਮੈਂ ਕਿਹਾ ਆਹ ਨਜ਼ਾਰਾ, ਸਬਜ਼ੀ ਸੁਬਜ਼ੀ ਸਾਰੀ ਆਪਦੀ ਘਰ ਦੀ ਹੋ ਜਾਂਦੀ ਹੈ ਨਾ। ਆਪਦੇ ਜੋਗੇ ਵੀਰ ਨੇ ਆਲੂ ਲਾਏ ਹੋਏ ਨੇਗੇ। ਵੇਚਣ ਵੂਚਣ ਦਾ ਕੋਈ ਸਿਸਟਮ ਨਹੀਂ ਗਾ, ਸਾਰੀ ਸਬਜ਼ੀ ਆਪਦੇ ਘਰੀਂ ਵਰਤੀ ਜਾਂਦੀ ਹੈਗੀ। ਓਕੇ, ਬਿਨਾਂ ਰੇਹ ਸਪਰੇ ਤੋਂ, ਸਭ ਤੋਂ ਵੱਡੀ ਗੱਲ ਤਾਂ ਇਹੀ ਹੈਗੀ, ਦੱਸਿਆ ਨਹੀਂ ਪਹਿਲਾਂ ਮੈਂ।
ਨਾ ਰੇਹ ਨਾ ਸਪਰੇ।
ਠੀਕ ਆ।
ਆਰਗੈਨਿਕ ਤਰੀਕੇ ਨਾਲ ਤਿਆਰ ਕਰੀ।
ਫਿਰ ਤਾਂ ਵਧੀਆ ਯਾਰ।
ਉਹ ਸ਼ੱਕਰਕੰਦੀ ਦੇਖ ਹੈਂ।
ਸ਼ੱਕਰਕੰਦੀ ਨਹੀਂ ਯਾਰ, ਸ਼ੱਕਰਕੰਦੀ ਨਹੀਂ ਖਾਣੀ ਹੈਗੀ। ਚੱਲ।
ਦੇ ਵਾਸਤੇ ਬੈਸਟ ਹੈ।